ਕੌਡੀ, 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 ਕੌਡੀ।
ਮਾਛੀਵਾੜਾ ਸਾਹਿਬ ਉਹਦੀ ਖੇਡ ਕਲੱਬ ਹੈ, ਟੋਨੀ ਕੋਚ ਲੈ ਕੇ ਆਇਆ ਹੋਇਆ ਹੈ। ਦੂਜੇ ਪਾਸੇ ਹਿਮਾਲਿਆ ਪਰਬਤ ਟੀਮ ਲੈ ਕੇ ਆਇਆ ਹੋਇਆ ਮੇਰੇ ਵੀਰੋ, ਗੱਗੀ ਲੋਪੋ ਤੇ ਨਾਲ ਕਹਿੰਦੇ ਫਰੰਦੀਪੁਰ। ਆਹ ਵੇਖਦੇ ਵੀ ਚਾਰ ਜਾਫੀ ਤਿਆਰ ਹੈ, ਪ੍ਰਤਾਪਪੁਰੀਆ ਤਿਆਰ ਹੈ, ਨਾਲ ਵੇਖਦੇ ਸਮਾਓ ਵਾਲਾ ਹਿਮਾਲਿਆ ਪਰਬਤ, ਹਿਮਾਲਿਆ ਪਰਬਤ। ਏ ਟੱਕਰ, ਟੱਕਰ, ਹੋ ਬਰਾਬਰ ਦੀ ਟੱਕਰ ਕਿ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਹੋ ਰਾਜਾ ਖੇਲਾ ਗੱਲ ਕਰੇ ਲੱਖ ਲੱਖ ਦੀ, ਧੁੰਮ ਪੈ ਗਈ ਕਹਿੰਦੇ ਘੁੰਮਣਾ ਦੇ ਕਬੱਡੀ ਕੱਪ ਦੀ।
ਔਰ ਮਹਿੰਦਰ ਸਿੰਘ ਜੀ ਆਸਟ੍ਰੇਲੀਆ ਕਹਿੰਦੇ 500 ਦੇ ਦਿਓ ਗੋਪੀ ਨੂੰ। ਬਲਬੀਰ ਬੈਂਸ ਸਾਹਿਬ ਕਹਿੰਦੇ ਕਿ 500 ਦੇ 2000 ਰੁਪਈਏ, 2000 ਰੁਪਈਆ ਕਹਿੰਦੇ ਦੇਣਾ ਹੈ। ਔਰ ਬਹੁਤ ਵੱਡਾ ਸਤਿਕਾਰ ਜਿਹੜਾ ਹੈ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਨਾਂ ਦੇ ਉੱਪਰ ਜਿਹੜੀ ਮਾਇਆ ਦਾ ਗੱਪ ਹੈ। ਜੋਰੇ ਦੇ ਭਰਾ ਪਹੁੰਚੇ ਹੈ ਔਰ ਵੀ ਵੀ ਐਂਟਰਟੇਨਮੈਂਟ ਸੋਨੂ ਬੰਗਾ ਦਾ ਧੰਨਵਾਦ ਹੈ। ਇਹ ਵੀਰ ਨੇ ਜਿਨ੍ਹਾਂ ਦਾ ਇਸ ਕਬੱਡੀ ਕੱਪ ਨੂੰ ਸਫਲ ਕਰਨ ਲਈ। ਉਧਰ ਕੋਚ ਸਾਹਿਬ ਕਾਹਤੇ ਝਗੜੀ ਜਾਂਦੇ ਆ, ਉਧਰ ਗੋਪੀ ਫਰੰਦੀਪੁਰੀਆ, ਇੱਧਰ ਕਹਿੰਦੇ ਕਿ ਕੋਸ਼ਿਸ਼ ਕਰਦਾ ਹੋਇਆ, ਇੱਕ ਪਾਸੇ ਸੁੱਖੀ, ਸੁੱਖੀ ਅਲੀਕੇ, ਸੁੱਖੀ
ਬੱਲੇ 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 ਬੱਲੇ।
500 ਰੁਪਈਆ ਕਮਲਜੀਤ ਬੰਗਾ, 500 ਰੁਪਈਆ ਸਾਡੇ ਸਤਿਕਾਰਯੋਗ ਬਲਵੀਰ ਸਿੰਘ ਜੀ ਬੈਂਸ ਸਾਹਿਬ।
ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ ਬਲਵੀਰ ਸਿੰਘ ਜੀ।
12 ਦੇ ਮੁਕਾਬਲੇ 13.5 ਨੰਬਰ ਹੈ। ਹਾਫ ਸਮੇਂ ਤੱਕ ਇੱਕ ਵਾਰੀ ਤਾੜੀ ਤੂੜੀ ਮਾਰ ਦਿਓ ਸਾਹਮਣੇ। ਬਾਗੀ ਨੇ ਕਬੱਡੀ ਪਾ ਦਿੱਤੀ ਹੈ। ਗੋਪੀ ਸਿਆਂ ਫਾਈਨਲ, ਫਾਈਨਲ, ਇਹ ਆ ਗੋਪੀ
ਫਰੰਦੀਪੁਰੀਆ ਮੋਟਰਸਾਈਕਲ ਦੀ ਸੀਟ ਝਾੜ ਗਿਆ ਮੇਰੇ ਵੀਰੋ। ਫਰੰਦੀਪੁਰੀਆ ਮੋਟਰਸਾਈਕਲ ਦੀ।
ਦੇਖਦੇ ਕਿ ਏਕਮ ਜੱਕ ਪਾਉਂਦਾ ਹੈ ਜਾਂ ਫਿਰ ਦੀਪਾ ਲੀਲਾ ਮੇਘ ਸਿੰਘ ਵਾਲਾ ਜੱਫਾ ਲਾਉਂਦਾ ਹੈ ਜਾਂ ਫਿਰ ਕਹਿੰਦੇ ਕਿ ਬਾਬਾ ਸੁਰ ਸਿੰਘ ਦੀ ਧਰਤੀ ਦਾ ਹੈ ਜਾਂ ਕੋਈ ਹੋਰ, ਦੋ ਹੱਥ ਕੌਣ ਕਰੇਗਾ, ਬਾਤ ਵਕਤ ਦੀ ਹੈ। ਲੜਕੀਆਂ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਜੀਐਸ ਕਲੇਰ ਤੇ ਨਾਲ ਮਨਦੀਪ ਚੋਕਾ, ਇਹ ਜਿਹੜੇ ਉਹਦੇ ਕਮੈਂਟੇਟਰ ਹੋਣਗੇ। ਲੜਕੀਆਂ ਦੀਆਂ ਟੀਮਾਂ ਨੂੰ ਬੇਨਤੀ ਆ ਉਧਰ ਏਕਮ, ਏਕਮ। ਬੈਂਸ ਸਾਹਿਬ, ਇੱਧਰ ਨਜ਼ਰ ਮਾਰਿਓ ਜਰਾ।
ਲੈ ਵੀ ਗੋਪੀ ਫਰੰਦੀਪੁਰੀਆ ਮਾਰ ਕੇ ਇੱਕ ਵਾਹਿਗੁਰੂ ਦਾ ਨਾਮ ਲੈ ਕੇ। ਗੋਪੀ ਫਰੰਦੀਪੁਰੀਆ।
ਭਾਜੀ, ਆਪਣੇ ਬਟੂਏ ਤੇ ਮੋਬਾਈਲ ਸਾਂਭ ਕੇ ਰੱਖਿਓ। ਹਾਂ, ਝੁਰਮਟ ਬਣ ਗਿਆ, ਪਲੀਜ਼ ਬੇਨਤੀ ਹੈ, ਮੇਲੇ 'ਚ ਕਈ ਸ਼ਰਾਰਤੀ ਵੀ ਆਏ ਆ, ਆਪਣੇ ਬਟੂਏ ਤੇ ਮੋਬਾਈਲ ਸਾਂਭ ਕੇ ਰੱਖਿਓ।
ਲੈ ਵੀ ਗੋਪੀ ਫਰੰਦੀਪੁਰੀਆ, ਬਲਬੀਰ ਸਿੰਘ ਜੀ ਬੈਂਸ ਸਾਹਿਬ ਹੋਣੀਂ, ਕਮਲਜੀਤ ਸਿੰਘ ਜੀ ਬੰਗਾ ਸਾਹਿਬ ਹੋਣੀਂ, ਪਾਲ ਸਿੰਘ ਜੀ ਪ੍ਰਧਾਨ ਸਾਹਿਬ ਕਿੱਥੇ ਆ? ਪ੍ਰਧਾਨ ਸਾਹਿਬ ਨਾਲ ਜਾਓ ਖਾਲਸਾ ਜੀ। ਚਲੋ ਫੋਟੋ ਦੇ ਵਿੱਚ ਇੱਕ ਵਾਰੀ ਜ਼ੋਰਦਾਰ ਜੈਕਾਰਾ ਬੋਲਾਂਗੇ। ਬੋਲੇ ਸੋ ਨਿਹਾਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।